ਅੱਜ ਸਵੇਰੇ ਸੱਤ ਕੁ ਵਜੇ ਇੱਕ ਮੈਨੂੰ ਕਾਲ ਆਈ ਸੀ, ਜਿਨ੍ਹਾਂ ਨੇ ਮੈਨੂੰ ਦੱਸਿਆ ਸੀ ਬਾਂਕੇ ਬਿਹਾਰੀ ਮੰਦਰ ਜਿੱਥੇ ਚੋਰੀ ਹੋਈ ਸੀ। ਉੱਥੇ ਜਾ ਕੇ ਮੈਂ ਮੌਕਾ ਦੇਖਿਆ। ਬਾਕੀ ਮੰਦਰ ਦੇ ਜਿਹੜੇ ਮੋਤਬਰ ਸੀ, ਪ੍ਰਧਾਨ ਸਾਹਿਬ ਅਤੇ ਹੋਰ ਸਾਰੇ ਇਕੱਠੇ ਸੀ ਉੱਥੇ, ਉਹਨਾਂ ਨੂੰ ਮਿਲਿਆ। ਮੌਕਾ ਦੇਖ ਕੇ ਉਸ ਤੋਂ ਬਾਅਦ ਅਸੀਂ ਕੁਛ ਫੋਟੋਜ਼ ਇਕੱਠੀਆਂ ਕੀਤੀਆਂ। ਫੋਟੋਜ਼ ਇਕੱਠੀਆਂ ਕਰਨ ਤੋਂ ਬਾਅਦ ਅਸੀਂ ਆਪਣੀ ਤਫਤੀਸ਼ ਚਾਲੂ ਕੀਤੀ, ਲੇਕਿਨ ਕੁਛ ਲੋਕਾਂ ਦੇ ਵਿੱਚ ਰੋਸ ਸੀ, ਪਰ ਲੇਕਿਨ ਮੈਂ ਉਹਨਾਂ ਨੂੰ ਉੱਥੇ ਵਾਅਦਾ ਕਰਕੇ ਆਇਆ ਸੀ ਵੀ ਜਿਹੜਾ ਮੰਦਰ ਦਾ ਉਹ ਹੈ, ਉਹ ਮੈਂ ਜਲਦੀ ਤੋਂ ਜਲਦੀ ਨਿਬੇੜਾਂਗਾ। ਉਹ ਮੈਂ ਬਾਰਾਂ ਘੰਟੇ 'ਚ ਨਿਬੇੜ ਕੇ ਤਿੰਨ ਬੰਦੇ ਅਰੈਸਟ ਕਰ ਲਏ। ਕਾਰਤਿਕ, ਜਿਹੜੇ ਨੇ ਅੰਦਰ ਵੜ ਕੇ ਚੋਰੀ ਕੀਤੀ ਸੀ, ਰਵੀ ਕੁਮਾਰ ਅਤੇ ਰਾਹੁਲ ਅਤੇ ਤੀਜਾ ਆ ਕਨ੍ਹਈਆ, ਜਿਹੜੇ ਤਿੰਨ ਬੰਦੇ ਨਾਲ ਬਾਹਰ ਖੜ੍ਹੇ ਸੀ। ਅਸੀਂ ਪੂਰਾ ਏਰੀਆ ਸਾਰਾ ਕਵਰ ਕਰਕੇ ਜਲਦੀ ਜਲਦੀ ਟਰੇਸ ਕਰਤਾ, ਜਿਨ੍ਹਾਂ ਦੇ ਵਿੱਚੋਂ ਅਸੀਂ ਮੁਕੱਦਮਾ ਨੰਬਰ ਸੱਠ ਸੱਤ ਜਿਹੜਾ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦਰਜ ਕਰ।
ਸਰ, ਇਹਨਾਂ ਦੀ ਏਜ ਕਿੰਨੀ ਕਿੰਨੀ ਹੈ?
ਇਹਨਾਂ ਦੀ ਏਜ ਸਤਾਰਾਂ ਅਠਾਰਾਂ ਸਾਲ, ਉੱਨੀ ਸਾਲ।
ਸਰ, ਧਾਰਾਵਾਂ ਧਾਰਾਵਾਂ ਕਿਹੜੀਆਂ ਲਾਈਆਂ ਜੀ ਇਹਨਾਂ ਨੂੰ?
ਇਹ ਪਹਿਲੇ ਵੀ ਕੋਈ ਕੇਸਾਂ 'ਚ ਨੇ?
ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਬਾਕੀ ਦੇਖਾਂਗੇ ਜਿਹੜਾ ਜੁਰਮ ਦਾ ਵਾਧਾ।
ਇਹ ਬੇਅਦਬੀ ਦਾ
ਇਹ ਪਹਿਲਾਂ ਵੀ,
ਇਹ ਪਹਿਲੇ
ਮਾਮਲਾ ਵੀ ਕਹਿ ਰਹੇ ਸੀਗੇ ਜੀ, ਬੇਅਦਬੀ ਵੀ ਕੀਤੀ ਹੈ ਜੀ।
ਇਸ ਦੇ ਵਿੱਚ ਉਹ ਵੀ ਆਪਾਂ ਚੈੱਕ ਕਰਾਂਗੇ ਕਾਨੂੰਨ ਅਨੁਸਾਰ।
ਇਹਨਾਂ ਨੇ ਪਹਿਲੇ ਵੀ ਕੋਈ ਚੋਰੀਆਂ ਕਰੀਆਂ?
ਲੇਕਿਨ ਹਜੇ ਦੇਖੋ, ਅਸੀਂ ਹੁਣ ਫੜ ਕੇ ਹਟੇ, ਇੰਨੀ ਜਲਦੀ ਤਾਂ ਤਫਤੀਸ਼ ਜਾਰੀ ਹੈ, ਉਸ ਤੋਂ ਬਾਅਦ ਦੱਸਿਆ ਜਾਊਗਾ।
ਕਿਉਂਕਿ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਕਿ ਚੱਪਲਾਂ ਚੁੱਪਲਾਂ ਪਾ ਕੇ ਉੱਥੇ ਮੰਦਰ ਦੇ ਵਿੱਚ ਵੜੇ ਹੋਏ।
ਅਸੀਂ ਸਾਡੀ ਤਫਤੀਸ਼ ਜਾਰੀ ਹੈ ਜੀ, ਅਜੇ ਇਹ ਫੜੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਐਫ ਆਈ ਆਰ ਦਰਜ ਕਰਤੀ, ਤਫਤੀਸ਼ ਜਾਰੀ ਹੈ ਆ, ਬਾਕੀ ਸਾਰਾ ਸਾਡਾ ਤਫਤੀਸ਼ ਦਾ ਪਾਰਟ ਆ, ਉਸ ਤੋਂ ਬਾਅਦ ਦੱਸਿਆ ਜਾਊਗਾ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਅੱਜ ਕਾਫੀ ਰੋਸ਼ ਵਿੱਚ ਸੀਗੇ ਸ਼ਹਿਰ ਪੂਰਾ?
ਮੈਂ ਤਾਂ ਉੱਥੇ ਵੀ ਜਾ ਕੇ ਪਬਲਿਕ ਨੂੰ ਸਾਰੀ ਨੂੰ ਅਪੀਲ ਕੀਤੀ, ਸਾਰੀ ਪਬਲਿਕ ਮੇਰੇ ਨਾਲ ਆ। ਉਹਨਾਂ ਨੇ ਆਹੀ ਕਿਹਾ ਸੀ ਵੀ ਐਸ ਐਚ ਓ ਸਾਹਿਬ, ਪਹਿਲਾਂ ਵੀ ਤੁਸੀਂ ਵਧੀਆ ਕੰਮ ਕਰਦੇ ਹੋ ਅਤੇ ਆਹ ਵੀ ਅੱਜ ਤੁਸੀਂ ਵਧੀਆ ਕਰਕੇ ਦਿਖਾਓ, ਅਤੇ ਉਹਨਾਂ ਨੂੰ ਅਸੀਂ ਕਰਕੇ ਦਿਖਾਇਆ, ਉਹਨਾਂ ਦਾ ਆਸ਼ਵਾਸਨ ਪੂਰਾ।
ਸਰ ਜੀ, ਇਹ ਪ੍ਰਵਾਸੀ ਹੈ ਕਿ ਇੱਥੇ ਲੋਕਲ ਰਹਿਣ ਵਾਲੇ ਸਰ?
ਇਹਦੇ ਬਾਰੇ ਅਸੀਂ ਬਾਅਦ 'ਚ ਦੱਸਾਂਗੇ।
ਸਰ, ਇਹ ਜਿਹੜਾ ਅ, ਮੁੰਡਾ ਅੰਦਰ ਵੜਿਆ ਸੀ, ਉਹ ਵੀ ਆਪਾਂ ਕਾਬੂ ਕਰ ਲਿਆ?
ਜਿਹੜਾ ਅੰਦਰ ਵੜਿਆ ਸੀ ਉਹ ਵੀ ਕਾਬੂ ਕਰ ਲਿਆ।
ਸਰ, ਕਿਸ ਤਰ੍ਹਾਂ ਦੀ ਤਫਤੀਸ਼ ਰਹੀ ਤੁਹਾਡੀ? ਸਵੇਰ ਤੋਂ ਤੁਸੀਂ ਲੱਗੇ ਹੋਏ ਹੋ, ਕਿਸ ਤਰ੍ਹਾਂ ਦੀ ਮਿਹਨਤ ਰਹੀ ਤੁਹਾਡੀ ਟੀਮ ਦੀ?
ਮੇਰੀ ਟੀਮ ਦੀ ਬਹੁਤ ਅੱਛੀ ਮਿਹਨਤ ਰਹੀ ਹੈ।
ਹਾਂਜੀ ਹਾਂਜੀ।
ਧਾਰਮਿਕ ਸਥਾਨ ਸੀ, ਪਰ ਲੇਕਿਨ ਫਿਰ ਵੀ ਸਾਰੇ ਮੇਰੇ ਨਾਲ ਸੀ। ਕੁਝ ਲੋਕ ਜਿਹੜੇ ਉੱਪਰ ਥੱਲੇ ਕਰਦੇ ਸੀ, ਲੇਕਿਨ ਉਹਨਾਂ ਨੇ ਮੈਨੂੰ ਸਾਰੇ ਮੰਦਰ ਵਾਲਿਆਂ ਨੇ ਮੇਰੀ ਬਹੁਤ ਜ਼ਿਆਦਾ ਉਹ ਕੀਤੀ ਆ। ਉਹ ਕਹਿੰਦੇ ਜੀ ਐਸ ਐਚ ਓ ਸਾਹਿਬ, ਤੁਸੀਂ ਟਰੇਸ ਕਰੋ, ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਸਾਡੀ ਲੋੜ ਪੈਂਦੀ ਅਸੀਂ ਤੁਹਾਡੇ ਨਾਲ ਖੜਾਂਗੇ।
ਸਰ, ਇੱਥੇ ਸਾਰੇ ਹਿੰਦੂ ਸੰਗਠਨ ਮੌਜੂਦ ਨਹੀਂ ਹੈ, ਲੇਕਿਨ ਜਿਹੜੀ ਵੀਡੀਓਜ਼ ਵਾਇਰਲ ਹੋਈਆਂ ਉਹ ਕਈ ਜਗ੍ਹਾ ਗਈਆਂ। ਉਹਨਾਂ ਲੋਕਾਂ ਨੂੰ ਤੁਸੀਂ ਕਿਆ ਕਹਿਣਾ ਚਾਹੋਗੇ ਜਿਹੜੇ ਧਾਰਮਿਕ ਧਾਰਮਿਕ ਲੋਕ ਨਾਰਾਜ਼ ਹੋ ਰਹੇ ਸੀਗੇ, ਉਹਨਾਂ ਨੂੰ ਕਿਆ ਕਹਿਣਾ ਚਾਹੋਗੇ? ਕੋਈ ਅਪੀਲ?
ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਅਗਰ ਕੋਈ ਵੀ ਇਹੋ ਜਿਹੀ ਗੱਲ ਹੋ ਜਾਂਦੀ ਹੈ ਵੀ ਉਸ ਵਾਸਤੇ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਤਿਆਰੀ ਰੱਖਦੇ ਹਾਂ, ਨਾਲੇ ਨਾਲ ਅਸੀਂ ਟਰੇਸ ਵੀ ਕਰਦੇ ਹਾਂ। ਜਿੰਨੀ ਸਾਡੀ ਮਿਹਨਤ ਆ, ਉਸ ਤੋਂ ਵੱਧ ਮਿਹਨਤ ਅਸੀਂ ਕਰਕੇ ਉਸ ਨੂੰ ਟਰੇਸ ਕਰਦੇ
ਠੀਕ ਹੈ ਜੀ।
ਸਰ, ਜਿਹੜੀ ਹੋਰ ਮੰਦਰਾਂ ਦੇ ਵਿੱਚ ਚੋਰੀ ਹੋਈਆਂ ਹੋਈਆਂ, ਉਹਨਾਂ ਤੇ ਵੀ ਤੁਸੀਂ ਇਹਨਾਂ ਤੋਂ ਪੁੱਛਗਿੱਛ ਕਰੋਗੇ ਤੇ ਇਹਨਾਂ ਨੇ ਤਾਂ ਨਹੀਂ ਕੀਤੀ? ਇਹ ਨਸ਼ੇ ਦੇ ਆਦੀ ਹੈ ਸਰ?
ਥੋੜਾ ਜਿਹਾ ਪਿੱਛੇ ਰੱਖਿਓ ਜਦੋਂ ਲਾਈਵ।
ਸਰ, ਅਜੇ ਤਫਤੀਸ਼ ਅਸੀਂ ਕਰਨੀ ਹੈ। ਤੁਹਾਨੂੰ ਅਸੀਂ ਦੱਸਿਆ ਵੀ ਅਸੀਂ ਅਜੇ ਹੁਣੇ ਐਫ ਆਈ ਆਰ ਦਰਜ ਕਰਕੇ ਫੜ ਕੇ ਹਟੇ ਹਾਂ, ਅਸੀਂ ਤਫਤੀਸ਼ ਸਾਡੀ ਚੱਲ ਰਹੀ ਹੈ, ਇੰਨਾ ਲੰਬਾ ਨਹੀਂ।
ਠੀਕ ਹੈ ਜੀ, ਠੀਕ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਧੰਨਵਾਦ ਜੀ।